ਸਥਾਨਕ ਖੰਡਵਾਲਾ ਵਿਖੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇੱਕ ਮਕਾਨ ਦੇ ਵਿੱਚ ਕੀਤੀ ਗਈ ਰੇਡ, ਜਿਸ ਦੇ ਸਿੱਟੇ ਵਜੋਂ ਪਰਿਵਾਰਕ ਮੈਂਬਰਾਂ ਨੇ ਕੀਤਾ ਵਿਰੋਧ ਅਤੇ ਆਪਸੀ ਝਗੜੇ ਦੌਰਾਨ ਇੱਕ ਮੁਲਾਜ਼ਮ ਨੂੰ ਹੋਇਆ ਜ਼ਖਮੀ।
ਕੱਲ ਰਮਨ ਕੁਮਾਰ Excise ਇੰਸਪੈਕਟਰ ਸਰਕਲ ਅਟਾਰੀ ਵੱਲੋਂ ਸਮੇਤ ਪੁਲਿਸ ਪਾਰਟੀ ਜਿਹੜਾ ਵਾ ਇਲੀਗਲ ਸ਼ਰਾਬ ਦੀ ਵਿਕਰੀ ਦੀ ਇਤਲਾਹ ਮਿਲਣ ਤੇ ਛੇਹਰਟਾ ਥਾਣਾ ਦਾ ਏਰੀਆ ਖੰਡਵਾਲਾ ਵਿੱਚ ਪਿਛੋਰੀ ਮਹੱਲੇ ਵਿੱਚ ਰੇਡ ਕੀਤੀ ਗਈ, ਜਿੱਥੇ ਸੁਰਿੰਦਰ ਕੁਮਾਰ ਤੇ ਰਾਜੂ ਨਾਂ ਦੇ ਵਿਅਕਤੀ ਜੋ ਕਰਿਆਨੇ ਦੀ ਦੁਕਾਨ ਕੰਮ ਕਰਦੇ ਸੀ, ਇਹਨਾਂ ਦੇ ਘਰ ਜਦੋਂ ਰੇਡ ਕੀਤੀ ਗਈ ਤਾਂ ਇਹ ਵਿਅਕਤੀ ਜਿਹੜਾ ਉਤੋਂ ਪਿਛਲੀ ਸਾਈਡ ਤੋਂ ਕੋਠੇ ਤੋਂ ਹੁੰਦੇ ਭੱਜਣ ਵਿੱਚ ਕਾਮਯਾਬ ਹੋ ਗਏ। Excise ਇੰਸਪੈਕਟਰ ਤੇ ਉਹਨਾਂ ਦੀ ਪਾਰਟੀ ਵੱਲੋਂ ਜਦੋਂ ਘਰ ਦੀ ਸਰਚ ਕੀਤੀ ਗਈ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਵਾ ਇਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਇਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਪੁਲਿਸ Excise ਪਾਰਟੀ ਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ Excise ਦਾ ਇੱਕ ਕਰਮਚਾਰੀ ਜ਼ਖਮੀ ਹੋਇਆ। ਇਸ ਸਬੰਧ ਚ ਅਸੀਂ ਰਮਨ ਕੁਮਾਰ ਇੰਸਪੈਕਟਰ Excise ਦੇ ਬਿਆਨ ਤੇ ਥਾਣਾ ਛੇਹਰਟਾ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ। ਮੌਕੇ ਤੇ ਜਿਹੜਾ ਵਾ ਤਫਤੀਸ਼ ਕੀਤੀ ਜਾ ਰਹੀ ਆ। ਮੌਕੇ ਤੇ ਜਿਹੜੇ ਅਹ, ਗਵਾਹ ਨੇ ਉਹਨਾਂ ਦੇ ਬਿਆਨ ਲੈ ਕੇ ਅਤੇ ਮੌਕੇ ਸੀਸੀਟੀਵੀ ਫੁਟੇਜ ਵਾਚ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਵਿੱਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੋ ਵੀ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਦੂਸਰੀ ਧਿਰ ਵੱਲੋਂ ਵੀ ਜੋ ਦੋਸ਼ ਲਗਾਏ ਗਏ ਸਨ ਕਿ Excise ਪਾਰਟੀ ਵੱਲੋਂ ਉਹਨਾਂ ਦੀ ਇੱਕ ਔਰਤ ਨੂੰ ਜ਼ਖਮੀ ਕੀਤਾ, ਇਸ ਸੰਬੰਧੀ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਜਿਹੜਾ ਸੀਸੀਟੀਵੀ ਜਿਹੜਾ ਅਹ, ਹੈਗਾ ਡੀਵੀਆਰ ਜਿਹੜਾ ਗਾਇਬ ਕਰ ਦਿੱਤਾ ਗਿਆ, ਦਿੱਤਾ ਨਹੀਂ ਜਾ ਰਿਹਾ ਪੁਲਿਸ ਨੂੰ। ਆਸ-ਪਾਸ ਦੇ ਸੀਸੀਟੀਵੀ ਵਾਚ ਕੇ ਮੌਕੇ ਦੇ ਡੂੰਘਾਈ ਨਾਲ ਤਫਤੀਸ਼ ਕਰਕੇ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗਾ। ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।